ਵਜੇ ਵਿੱਕੀ ਨੂੰ ਫੋਨ ਆਇਆ ਸਵੇਰੇ 7:30 ਵਜੇ ਵੀ ਤੁਹਾਡੇ ਡੈਡੀ ਦੇ ਸੱਟਾਂ ਵੱਜ ਗਈਆਂ ਤੇ ਇਹ ਵਿਚਾਰੇ ਇੱਥੇ ਪਹੁੰਚੇ, ਹਾਲਾਤ ਵੇਖੇ ਤੇ ਉਹਨਾਂ ਦੇ ਜਿਹੜੇ ਡੈਡੀ ਦੀ ਮੌਤ ਹੋ ਚੁੱਕੀ ਸੀ।
ਮੈਂ ਦੇਖੋ ਜੀ, ਮੈਂ ਤਾਂ ਪਹਿਲੀ ਵਾਰ ਮੇਰਾ ਛੋਟਾ ਭਰਾ ਸੀ ਮੇਰਾ ਤਾਂ ਇਹ, ਮੇਰੇ ਨਾਲ 16-17 ਸਾਲ ਦਾ ਰਹਿ ਰਿਹਾ ਮੇਰੇ ਨਾਲ, ਸਾਰਾ ਪਰਿਵਾਰ ਹੈ ਜੀ, ਪਰਿਵਾਰਕ ਲਿੰਕ ਆ ਸਾਡੇ ਨਾਲ ਲੋਕਾਂ ਨਾਲ। ਰਾਤ ਮੈਂ ਰੋਟੀ ਦੇ ਕੇ ਗਿਆ ਸੀ ਬੰਦੇ ਦੀ, ਸੁਬਾਹ ਚਾਹ ਲੈ ਕੇ ਆਇਆ ਮੈਂ, ਠੀਕ ਹੈ। ਸਾਡੇ ਤਾਂ ਕੋਈ ਹੈ ਹੀ ਤਾਂ ਗੱਲ ਹੈ ਹੀ ਨਹੀਂ ਉਹਨਾਂ ਵੀ ਜਿਹੜੀ ਸਾਡੇ ਨਾਲ ਕੋਈ ਹੋਵੇ ਤੂੰ ਮੈਂ ਮੇਰਾ ਮੈंने ਇਹ ਕਹਦੀ ਵੀ ਸੱਚੀ ਬਾਤ ਸੀ ਮੇਰੀ ਇਹ। ਮੇਰੀ ਮਾਂ ਕੈਨੇਡਾ ਬੈਠਾ, ਮੇਰੀ ਮਾਂ ਤੋਂ ਨਹੀਂ ਸਾਂਭਦੇ ਸੀ ਦੋਨੇ ਜੀ ਇਹ, ਇੰਨਾ ਮੈਂ ਇਮਾਨਦਾਰ ਸੀ ਬੰਦੇ ਸੀ।
ਵੀ ਅਸੀਂ ਤਾਂ ਕਹਿੰਦੇ ਆ ਵੀ ਜਾਂਚ ਹੋਵੇ ਪੂਰੀ, ਸੀਬੀਆਈ ਹੋਵੇ ਚਾਹੇ ਕੁਛ ਹੋਵੇ, ਪਰ ਗਰੀਬ ਬੰਦੇ ਨੂੰ ਇਨਸਾਫ ਮਿਲ ਜੇ। ਅਸੀਂ ਵੀ ਕਹੀਏ ਵੀ ਹਾਂ ਯਾਰ ਬੰਦੇ ਦਾ ਫਲਾਣੇ ਦੇ ਕੰਮ 18 ਸਾਲ ਕੀਤਾ ਤੇ ਉਹ ਬੰਦਾ ਇਹਦੇ ਨਾਲ ਪੂਰਾ ਇਨਸਾਫ ਮਿਲਿਆ। ਆਪਾਂ ਇਹ ਨਾ ਕਹੀਏ ਵੀ ਅੱਜ ਫਲਾਣੇ ਦਾ ਨਾਂ ਲੈ ਦਈਏ ਜਾਂ ਆਪਾਂ ਧਿਉਂਕੇ ਦਾ ਨਾਂ ਲੈ ਦਈਏ, ਉਹਦੇ ਨਾਂ ਲੈਣ ਦੇ ਵਿੱਚ ਆਪਾਂ ਦੋਸ਼ੀ ਵੱਡੇ ਹੋਵਾਂਗੇ। ਜਦੋਂ 8 ਵਜੇ ਵਿੱਕੀ ਨੂੰ ਫੋਨ ਆਇਆ ਸਵੇਰੇ 7:30 ਵਜੇ ਵੀ ਤੁਹਾਡੇ ਡੈਡੀ ਦੇ ਸੱਟਾਂ ਵੱਜ ਗਈਆਂ ਤੇ ਇਹ ਵਿਚਾਰੇ ਇੱਥੇ ਪਹੁੰਚੇ, ਹਾਲਾਤ ਵੇਖੇ ਤੇ ਉਹਨਾਂ ਦੇ ਜਿਹੜੇ ਡੈਡੀ ਦੀ ਮੌਤ ਹੋ ਚੁੱਕੀ ਸੀ। ਉਦੋਂ ਬਾਅਦ ਸਾਰਾ ਪਰਿਵਾਰਕ ਪਹੁੰਚਿਆ, ਚਾਚੇ ਤਾਏ ਸਾਰੇ ਪਿੰਡ ਵਾਸੀ ਪਹੁੰਚੇ। ਉਸ ਤੋਂ ਬਾਅਦ ਪ੍ਰਸ਼ਾਸਨ ਪਹੁੰਚਿਆ, ਸਾਡੀ ਗੱਲਬਾਤ ਹੋਈ ਆ। ਅਸੀਂ ਤਾਂ ਇਹੀ ਗੱਲ ਕਹਿੰਦੇ ਬਾਈ ਜੀ ਵੀ ਕੋਈ ਨਿੱਜੀ ਕਿਸੇ ਨਾਲ ਰੌਲਾ ਨਹੀਂ ਸੀ। ਜੋ ਡਾਕਟਰ ਰੁਪਿੰਦਰ ਸਿੰਘ ਭੁੱਚਾ, ਇਹਨਾਂ ਦੇ ਵੀ ਇਹ ਬਹੁਤ ਟਾਈਮ ਦਾ, ਕੋਈ ਅੱਜ ਦਾ ਨਹੀਂਗਾ, ਆਪਾਂ ਕਹੀਏ ਕੱਲ੍ਹ ਦਾ ਨਹੀਂਗਾ, ਕੋਈ ਮਹੀਨੇ ਦਾ ਨਹੀਂਗਾ, ਕੋਈ ਸਾਲ ਦਾ ਨਹੀਂਗਾ, ਕੋਈ 15 ਤੋਂ 18 ਸਾਲ ਦੇ ਤਕਰੀਬਨ ਇਹਨਾਂ ਦੇ ਨਾਲ ਹੀ ਆ ਲੱਗਿਆ ਵਾ, ਮਦਦ ਕਰਦੇ ਆ। ਚਲੋ ਜੋ ਵੀ ਆ ਭਰਪੇ ਤੌਰ ਤੇ ਪੂਰਾ ਵਧੀਆ ਪਿਆਰ ਸੀ ਇਹਨਾਂ ਦਾ ਆਪਸ ਵਿੱਚ। ਤੇ ਅਚਾਨਕ ਹੀ ਮੌਤ ਹੋ ਜਾਣੀ, ਐਡਾ ਕੰਮ ਹੋ ਜਾਣਾ, ਉਹਦਾ ਵਿੱਚ ਸਾਨੂੰ ਬਈ ਥੋੜਾ ਸ਼ੱਕ ਦੇ ਘੇਰੇ 'ਚ ਆ। ਸਾਡੇ ਲਈ ਵੀ ਇਸ ਮਸਲਾ ਬਹੁਤ ਗੰਭੀਰ ਬਣਿਆ ਪਿਆ ਵੀ ਭੋਰਾ ਭੋਰਾ ਜਵਾਕ ਆ, ਤਿੰਨੇ ਵਿਆਹੁਣ ਵਾਲੇ ਆ, ਦੋ ਭੈਣਾਂ ਏ, ਉਹ ਵਿਆਹੀਆਂ ਵਾਂ। ਵੀ ਰੌਲਾ ਵੀ ਗਰੀਬ ਬੰਦੇ ਦਾ 1% ਦਾ ਵੀ ਕਿਸੇ ਨਾਲ ਰੌਲਾ ਨਹੀਂ ਸੀਗਾ। ਵੀ ਅਸੀਂ ਤਾਂ ਕਹਿੰਦੇ ਆ ਵੀ ਜਾਂਚ ਹੋਵੇ ਪੂਰੀ, ਸੀਬੀਆਈ ਹੋਵੇ ਚਾਹੇ ਕੁਛ ਹੋਵੇ, ਪਰ ਗਰੀਬ ਬੰਦੇ ਨੂੰ ਇਨਸਾਫ ਮਿਲ ਜੇ। ਅਸੀਂ ਵੀ ਕਹੀਏ ਵੀ ਹਾਂ ਯਾਰ ਬੰਦੇ ਦਾ ਫਲਾਣੇ ਦੇ ਕੰਮ 18 ਸਾਲ ਕੀਤਾ ਤੇ ਉਹ ਬੰਦਾ ਇਹਦੇ ਨਾਲ ਪੂਰਾ ਇਨਸਾਫ ਮਿਲਿਆ। ਆਪਾਂ ਇਹ ਨਾ ਕਹੀਏ ਵੀ ਅੱਜ ਫਲਾਣੇ ਦਾ ਨਾਂ ਲੈ ਦਈਏ ਜਾਂ ਆਪਾਂ ਧਿਉਂਕੇ ਦਾ ਨਾਂ ਲੈ ਦਈਏ, ਉਹਦੇ ਨਾਂ ਲੈਣ ਦੇ ਵਿੱਚ ਆਪਾਂ ਦੋਸ਼ੀ ਵੱਡੇ ਹੋਵਾਂਗੇ ਜੇ ਕੱਲ੍ਹ ਨੂੰ ਕੋਈ ਕਾਰਵਾਈ ਦੇ ਵਿੱਚ ਗੱਲ ਨਿਕਲਦੀ ਆ। ਸਾਡੀ ਤਾਂ ਹੱਥ ਜੋੜ ਕੇ ਬੇਨਤੀ ਆ, ਦੋਨੇ ਭਰਾ ਖੜੇ ਆ, ਇਹਨਾਂ ਦਾ ਮਾਂ ਪਿਓ, ਜੋ ਪਿਓ ਨਹੀਂ ਰਿਹਾ ਉਹਨੂੰ ਇਨਸਾਫ ਮਿਲਿਆ ਜਾਵੇ। ਬਾਕੀ ਸਾਡੇ ਇੱਧਰ ਨੂੰ ਰਸਤੇ ਜਾਂਦੇ ਆ, ਮੂਹਰੇ ਕੈਮਰੇ ਵੀ ਆਉਂਦੇ ਆ ਡੇਅਰੀ ਦੇ ਸਾਹਮਣੇ, ਉਹਨਾਂ ਦੇ ਕੈਮਰੇ ਚੈੱਕ ਕਰੇ ਜਾਣ, ਜਾਂ ਇੱਧਰੋਂ ਨੰਗਲ ਵਾਲੇ ਰਾਹ ਤੇ ਵੀ ਕੈਮਰੇ ਆ, ਧੂੜਕੋਟਰ ਤੇ ਵੀ ਕੈਮਰੇ ਆ। ਵੀ ਪੂਰੀ ਤਰ੍ਹਾਂ ਨਿਰਪੱਖ ਜਾਂਚ ਹੋਵੇ, ਕਿਸੇ ਦਾ ਕੋਈ ਦੋਸ਼ ਨਾ ਹੋਵੇ, ਜਾਂ ਮੈਂ ਕਹਦੇ ਮੇਰਾ ਨਾਂ ਲੈਤਾ ਜਾਂ ਤੇਰਾ ਨਾਂ ਲੈਤਾ, ਇਸ ਤਰ੍ਹਾਂ ਨਾ ਹੋਵੇ। ਵੀ ਜੋ ਵੀ ਆ, ਕਿਉਂ ਚੋਰੀ 1 ਰੁਪਈਏ ਦੀ ਨਹੀਂ ਹੋਈ। ਜਿਸ ਹਿਸਾਬ ਨਾਲ ਅਸੀਂ ਵੇਖਿਆ ਜੀ, ਸਿਲੰਡਰ ਪਿਆ, ਹਥੌੜਾ ਉਵੇਂ ਪਿਆ, ਡਰਮ ਪਿਆ, ਸਟਾਰਟਰ ਲੱਗਿਆ ਵਾ, ਤੇ ਕਤਲ ਹੀ ਹੋਇਆ ਜੀ ਇੱਕ ਹਿਸਾਬ ਦਾ ਸਾਨੂੰ। ਜਿੱਥੋਂ ਜਾਂ ਤਾਂ ਕੋਈ ਚੀਜ਼ ਚੱਕੀ ਗਈ ਹੋਵੇ ਫਿਰ ਤਾਂ ਅਸੀਂ ਵੀ ਕਹੇ ਜੀ ਬਾਈ ਜੀ ਚੋਰੀ ਹੋਈ ਆ, ਉਹ ਚੋਰੀ ਵੀ ਨਹੀਂ ਕਹਿ ਸਕਦੇ ਜੀ, ਹੁਣ ਸ਼ੱਕ ਦੇ ਘੇਰੇ 'ਚ ਵੀ ਕਹਿ ਸਕਦੇ ਚੋਰ ਆਏ ਜਾਂ ਤਾਂ ਬੰਦਾ ਮਰ ਗਿਆ ਉਹਨਾਂ ਤੋਂ ਤੇ ਡਰ ਕੇ ਭੱਜ ਗਏ ਤੇ ਜਾਂ ਜੀ ਕਤਲ ਕੀਤਾ, ਇਹਦੇ ਵਿੱਚ ਸ਼ੱਕ ਦੇ ਘੇਰੇ 'ਚ ਆ ਜੀ ਅਸੀਂ।
ਰੁਪਿੰਦਰ ਸਿੰਘ ਹੈ ਮੇਰਾ ਨਾਂ ਜੀ।
ਤੁਹਾਡਾ ਫਾਰਮ ਹੈ ਜੀ?
ਹਾਂਜੀ, ਮੇਰਾ ਫਾਰਮ ਹੈ ਜੀ।
ਰਾਤ ਜਿਹੜੀ ਮੰਦਭਾਗੀ ਘਟਨਾ ਹੋਈ ਹੈ ਜੀ, ਸਾਰਾ ਪਿੰਡ ਇਕੱਠਾ ਹੋਇਆ ਵਾ ਔਰ ਕਿਤੇ ਨਾ ਕਿਤੇ ਤੁਹਾਡੇ ਤੇ ਵੀ ਐਲੀਗੇਸ਼ਨ ਲੱਗ ਰਹੇ ਨੇ ਕਿ ਤੁਸੀਂ ਜ਼ਿੰਮੇਵਾਰ ਹੋ ਇਸ ਦਾ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਦੇਖੋ ਜੀ, ਮੈਂ ਤਾਂ ਪਹਿਲੀ ਗੱਲ ਮੇਰਾ ਛੋਟਾ ਭਰਾ ਸੀ ਮੇਰਾ ਤਾਂ ਇਹ।
ਜੀ।
ਮੇਰੇ ਨਾਲ 16 17 ਸਾਲ ਦਾ ਰਹਿ ਰਿਹਾ ਮੇਰੇ ਨਾਲ ਸਾਰਾ ਪਰਿਵਾਰ ਹੈ ਜੀ। ਪਰਿਵਾਰਕ ਲਿੰਕ ਹੈ ਸਾਡੇ ਇਹਨਾਂ ਲੋਕਾਂ ਨਾਲ। ਰਾਤ ਮੈਂ ਰੋਟੀ ਦੇ ਕੇ ਗਿਆ ਦੀ ਬੰਦੇ ਦੀ, ਸੁਬਾਹ ਚਾਹ ਲੈ ਕੇ ਆਇਆ ਮੈਂ। ਠੀਕ ਹੈ, ਸਾਡੇ ਤਾਂ ਕੋਈ ਹੈ ਹੀ ਤਾਂ ਗੱਲ ਹੈ ਹੀ ਨਹੀਂ ਉਹਨਾਂ ਵੀ ਜਿਹੜੀ ਸਾਡੇ ਨਾਲ ਕੋਈ ਹੋਵੇ ਤੂੰ ਮੈਂ ਮੇਰਾ ਮੈंने ਇਹ ਕਹਦੀ ਵੀ ਸੱਚੀ ਬਾਤ ਸੀ ਮੇਰੀ ਇਹ। ਮੇਰੀ ਮਾਂ ਕੈਨੇਡਾ ਬੈਠਾ, ਮੇਰੀ ਮਾਂ ਤੋਂ ਨਹੀਂ ਸਾਂਭਦੇ ਸੀ ਦੋਨੇ ਜੀ ਇਹ।
ਜੀ।
ਇੰਨਾ ਮੈਂ ਇਮਾਨਦਾਰ ਸੀ ਬੰਦੇ ਸੀ। ਠੀਕ।
ਔਰ ਜਦੋਂ ਤੁਸੀਂ ਰੋਟੀ ਦੇ ਕੇ ਗਏ ਜੀ, ਕਿੰਨੇ ਸਮੇਂ ਦੀ ਘਟਨਾ ਜੀ ਸ਼ਾਮ ਨੂੰ?
ਉਹ ਇਹ ਲਗਭਗ ਮੈਂ 7:30 ਗਿਆ ਹੂੰ ਰੋਟੀ ਦੇ ਕੇ ਸ਼ਾਮ ਨੂੰ ਉੱਥੇ ਜੀ।
ਜੀ।
ਤੇ ਉਦੋਂ ਸਭ ਠੀਕ ਠਾਕ ਸੀਗਾ। 9 ਵਜੇ ਅਸੀਂ ਪੋਲਟਰੀ ਫਾਰਮ ਦਾ ਬੰਦ ਕਰਦੇ ਆ, ਬੰਦ ਉਹ ਬਾਹਰ ਖੁੱਲ੍ਹਾ ਪਿਆ ਫਿਲਹਾਲ। ਮੈਂ ਸੁਬਾਹ ਕੇ ਦੇਖਿਆ ਤੇ ਮੈਂ ਬਾਹਰ ਖੁੱਲ੍ਹਾ ਪਿਆ। ਪਹਿਲਾਂ ਮੈਂ ਉੱਧਰ ਜਾਂਦਾ ਗਿਆ ਤੇ ਮੈਂ ਇੱਧਰ ਆ ਕੇ ਦੇਖਿਆ ਤੇ ਇਹਦੀ ਡੈਥ ਹੋਈ ਪਈ ਸੀਗੀ। ਮੈਂ ਫਟਾਫਟ ਇਹਦੇ ਮੁੰਡੇ ਨੂੰ ਫੋਨ ਕੀਤਾ, ਮੈਂ ਫਟਾਫਟ ਇੱਥੇ ਪਹੁੰਚ ਮੇਰੇ ਕੋਲ। ਤੇ ਫੇਰ ਸਾਨੂੰ ਪਤਾ ਲੱਗਿਆ। ਸਾਨੂੰ ਹੁਣ ਸਾਨੂੰ ਤਾਂ ਆਪ ਪਰੇਸ਼ਾਨੀ ਇੰਨੀ ਜ਼ਿਆਦੇ ਹੈ ਇਸ ਵੇਲੇ ਸਾਡਾ ਮੇਰਾ ਭਰਾ ਹੀ ਮਾਰਤਾ ਲੋਕਾਂ ਨੇ।
ਤੁਹਾਡੇ ਫਾਰਮ ਦਾ ਕੋਈ ਸਮਾਨ ਚੋਰੀ ਹੋਇਆ ਜੀ?
ਕੋਈ ਸਮਾਨ ਚੋਰੀ ਸਾਡਾ ਹੀ ਹੋਇਆ ਹੈਗਾ।
ਤੁਸੀਂ ਕੀ ਲੱਗਦਾ ਕਿ ਉਹਦਾ ਨਿੱਜੀ ਰੰਜਿਸ਼ ਸੀ ਜਾਂ ਮਤਲਬ ਇਸ ਤਰ੍ਹਾਂ?
ਨਹੀਂ ਜੀ, ਕੋਈ ਨਿੱਜੀ ਰਸ ਇਹ ਕਿਸੇ ਦਾ, ਇਹ ਤਾਂ ਬੰਦਾ ਹੀ ਭਲਾ ਮਾਨਸ ਸੀਗਾ ਨਿੱਜੀ ਰਸ ਨਾਲ। ਹਾਂ ਹਾਂ।
ਔਰ ਤੁਸੀਂ ਕਿੰਨਾ ਟਾਈਮ ਹੋ ਗਿਆ ਤੁਹਾਡੇ ਫਾਰਮ ਖੁੱਲ੍ਹੇ ਨੂੰ?
ਲਗਭਗ ਉਹਨੂੰ ਸਾਲ ਦੇ ਕਰੀਬ ਹੋਣ ਵਾਲੇ ਨੇ।
ਔਰ ਜੇ ਰਸਤੇ ਦੀ ਗੱਲ ਕਰੀਏ, ਬੜਾ ਸੁੰਦਰ ਰਸਤਾ, ਤਾਂ ਸੀਸੀਟੀਵੀ ਕਿਉਂ ਨਹੀਂ ਲਗਵਾਈ?
ਹਜੇ ਫਿਲਹਾਲ ਸਾਡਾ ਕੰਮ ਚੱਲ ਰਿਹਾ ਤਾਂ ਸਾਡੇ ਲਾਈਟ ਫਿਟਿੰਗ ਵੀ ਨਹੀਂ ਹੋਈ ਸਾਡੇ ਹਜੇ ਤਾਂ।
ਜੀ।
ਇਹ ਕੰਮ ਚੱਲੀ ਜਾਂਦਾ ਸੀਗਾ ਤਾਂ ਆਹ ਸਾਡੇ ਫਰਸ਼ ਲਾ ਕੇ ਗੇਟ ਲੱਗਣੇ ਸੀਗੇ ਅੱਗੇ। ਤੇ ਕੱਲ੍ਹ ਹੀ ਅਸੀਂ ਇਹ ਵਿੱਚ ਦੇ ਇਕੱਠੇ ਮੈਂ ਕਿਹਾ ਜੋੜੀਆਂ ਦਾ ਸੀ ਫਾਰਮ ਚੱਲੀ ਜਾਂਦਾ ਫਾਰਮ ਹਜੇ ਫਿਲਹਾਲ।
ਤੁਹਾਨੂੰ ਕੋਈ ਸ਼ੱਕ ਹੈ ਕਿਸੇ ਤੇ?
ਕੋਈ ਸ਼ੱਕ ਨਹੀਂ ਹੈ। ਹੁਣ ਤਾਂ ਅਸੀਂ ਤਾਂ ਇਹ ਤਾਂ ਕਹਿੰਦੇ ਵੱਧ ਤੋਂ ਵੱਧ ਸਾਡਾ ਇਨਸਾਫ ਦੇ ਕੇ ਸਾਨੂੰ ਇਹਦੀ ਦੇਖੀ ਗੱਲ ਕੀਤੀ ਜਾਵੇ ਕੀ ਗੱਲ ਹੋਈ ਹੈਗੀ। ਇਹ ਹਰ ਤਾਂ ਸਹਿਯੋਗ ਦੇਣ ਨੂੰ ਤਿਆਰ ਹਾਂ ਅਸੀਂ ਬੈਠੇ।
ਹਾਂਜੀ, SHO ਸਾਹਿਬ, ਸਵੇਰ ਦਾ ਜੋ ਮਸਲਾ ਚੱਲ ਰਿਹਾ, ਕੀ ਮਸਲਾ ਸੀ ਔਰ ਕੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ?
ਇਹ ਨਾ ਪਿੰਡ ਰਣਸੀਕੇ ਕਲਾਂ ਫਿਸ਼ ਤੇ ਐਗ ਫਾਰਮ ਹਾਊਸ ਆ।
ਠੀਕ।
ਉੱਥੇ ਰਾਤੀ ਕੋਈ ਅਣਪਛਾਤੇ ਬੰਦੇ ਆਏ, ਆ ਕੇ ਉੱਥੇ ਜਿਹੜਾ ਸੇਵਾਦਾਰ ਕੰਮ ਕਰਦਾ ਸੀਗਾ ਬੰਦਾ ਬਲੌਰ ਸਿੰਘ ਪੁੱਤਰ ਕਰਨੈਲ ਸਿੰਘ ਰਣਸੀਕੇ ਦਾ, ਰਾਤੀ ਉਹਦੇ ਸੱਟਾਂ ਸੁੱਟਾਂ ਮਾਰ ਕੇ ਕਤਲ ਕਰਤਾ।
ਠੀਕ।
ਅੱਜ ਸਾਨੂੰ ਜਦੋਂ ਇਤਲਾਹ ਮਿਲੀ, ਅਸੀਂ ਆ ਕੇ ਦੇਖਿਆ ਤੇ ਮਰਨ ਵਾਲੇ ਦੇ ਬੇਟਾ ਜਗਜੀਤ ਸਿੰਘ ਵਿੱਕੀ ਆ, ਉਹਦੇ ਬਿਆਨ ਤੇ ਅਸੀਂ ਮੁਕੱਦਮਾ ਦਰਜ ਕਰ ਲਿਆ, ਅੱਗੇ ਤਫਤੀਸ਼ ਜਾਰੀ ਹੈ।
ਕੋਈ ਸ਼ੱਕ ਵੀ ਹੈ ਸਰ ਫੈਮਿਲੀ ਮੈਂਬਰ ਨੂੰ ਜਾਂ?
ਨਹੀਂ, ਅਣਪਛਾਤੇ ਬੰਦਿਆਂ ਤੇ ਹਲੇ ਇਹਨਾਂ ਨੇ ਸ਼ੱਕ ਜ਼ਾਹਰ ਕੀਤਾ, ਹਾਲੇ ਕਿਸੇ ਨੇ ਪ੍ਰੋਪਰ ਨਾਂ ਨਹੀਂ ਦੱਸਿਆ।
ਠੀਕ।
ਫਿਰ ਵੀ ਅਸੀਂ ਹਰੇਕ ਐਂਗਲ ਤੋਂ ਜਿਹੜਾ ਇਹਨੂੰ ਦੇਖਾਂਗੇ।